ਇਹ ਸਾਰੇ ਬੰਦੇ ਮੇਰੇ ਨਾਲ ਐਡੇ ਬੁਰੇ ਵਕਤ 'ਚ ਖੜੇ ਰਹੇ ਤੇ ਇਹਨਾਂ ਦੇ ਹੌਸਲੇ ਕਰਕੇ, ਇਹਨਾਂ ਦੀ ਯਾਰੀ ਕਰਕੇ ਮੈਂ ਅੱਜ ਤੁਹਾਡੇ ਸਾਹਮਣੇ ਖੜਾ ਤੇ ਮੇਰੇ 'ਚ ਇਹ ਹਿੰਮਤ ਹੈ ਇਹਨਾਂ ਦੀ ਐਨਰਜੀਜ਼ ਕਰਕੇ ਕਿ ਇਹ ਮੈਨੂੰ ਛੱਡ ਕੇ ਨਹੀਂ ਗਏ। ਬੜੇ ਲੋਕੀ ਛੱਡ ਗਏ, ਬਟ ਇਹ ਮੇਰੇ ਨਾਲ ਤਾਂ ਵੀ ਖੜੇ ਨੇ, ਅੱਜ ਵੀ ਖੜੇ ਨੇ ਭਰਾਵਾਂ ਵਾਂਗੂ। ਤੇ ਮੈਨੂੰ ਬੜਾ ਮਾਣ ਹੈ ਮੇਰੀ ਯਾਰੀ ਤੇ ਕਿ ਮੈਂ ਭਾਵੇਂ ਪੈਸਾ ਜ਼ਿਆਦਾ ਨਹੀਂ ਕਮਾਇਆ ਜ਼ਿੰਦਗੀ 'ਚ, ਬਟ ਮੈਂ ਯਾਰੀ ਕਮਾ ਲਈ। ਪੰਜਾਬੀ ਬੋਲਾਂ, ਜ਼ਿਆਦਾ ਸੌਖੀ ਰਹਿੰਦੀ ਹੈ, ਅੰਗਰੇਜ਼ੀ ਸੋਚ ਸੋਚ ਕੇ ਬੋਲਣੀ ਪੈਂਦੀ ਹੈ। ਤੇ ਦਾੜੀ ਹੋ ਗਈ ਮੇਰੀ ਸਾਰੀ ਚਿੱਟੀ ਹੈ, ਕਾਲੀ ਕੀਤੀ ਆ ਮੈਂ। ਤੁਸੀਂ ਚਾਲੀ ਇਕਤਾਲੀ ਸਾਲ ਦੇ ਬੰਦੇ ਨੂੰ ਤੁਸੀਂ ਜਵਾਨ ਕਰਨ ਲੱਗੇ ਹੋ। ਮੈਂ ਤਾਂ ਮਰ ਖੱਪ ਗਿਆ ਸੀਗਾ, ਤੁਹਾਡੇ ਕਰਕੇ ਵਾਪਸ ਆਇਆ। ਤੁਸੀਂ ਮੇਰੀ ਇਨਸਪੀਰੇਸ਼ਨ ਹੋ, ਤੁਸੀਂ ਮੇਰਾ ਰੀਜ਼ਨ ਹੋ, ਤੁਹਾਡੇ ਕਰਕੇ ਸਭ ਕੁਝ ਕਰ ਰਿਹਾ। ਪਹਿਲਾਂ ਛੇ ਗਾਣੇ ਸੋਚੇ ਸੀਗੇ, ਬਟ ਗਾਣੇ ਬਹੁਤ ਸਾਰੇ ਬਣ ਗਏ ਆ ਹੁਣ ਤੇ ਡੈਫੀਨਿਟਲੀ I think ਉਹਦੇ 'ਚ ਅੱਠ ਗਾਣੇ ਹੋਣਗੇ। ਸੋਲਾਂ ਸਤਾਰਾਂ ਗਾਣਿਆਂ 'ਚੋਂ ਆਪਾਂ ਅੱਠ ਗਾਣੇ ਚੂਜ਼ ਕਰਾਂਗੇ ਫਾਈਨਲੀ। ਤੁਸੀਂ ਮੇਰੀ ਕਚਹਿਰੀ ਹੋ, ਤੁਹਾਡੀ ਕਚਹਿਰੀ 'ਚ ਮੈਂ ਹਾਜ਼ਰ ਆਉਂਗਾ। ਤੁਸੀਂ ਮੈਨੂੰ ਦੱਸੋਗੇ ਕਿਹੜੇ ਗਾਣੇ ਦਾ ਵੀਡੀਓ ਕਰਨਾ। ਵਾਈਬ ਆਊਟ ਕਰਕੇ ਜਿਹੜਾ ਗਾਣਾ ਤੁਹਾਨੂੰ ਪਸੰਦ ਆਏਗਾ, ਉਸੇ ਗਾਣੇ ਦੀ ਵੀਡੀਓ ਹੋਏਗੀ। ਤੇ ਇੰਟਰਨੈਸ਼ਨਲ ਵਿਲੇਜਰ ਟੂ ਵੀ ਆਪਾਂ ਟਾਰਗੇਟ ਕਰ ਰਹੇ ਹਾਂ, ਕੋਸ਼ਿਸ਼ ਕਿ eleventh ਆਫ ਨਵੰਬਰ ਦੋ ਹਜ਼ਾਰ ਚੌਵੀ ਨੂੰ ਰਿਲੀਜ਼ ਹੋਵੇ। ਤੇ ਇੰਟਰਨੈਸ਼ਨਲ ਵਿਲੇਜਰ ਟੂ ਵੀ ਆਪਾਂ ਟਾਰਗੇਟ ਕਰ ਰਹੇ ਹਾਂ, ਕੋਸ਼ਿਸ਼ ਕਿ eleventh ਆਫ ਨਵੰਬਰ ਦੋ ਹਜ਼ਾਰ ਚੌਵੀ ਨੂੰ ਰਿਲੀਜ਼ ਹੋਵੇ। ਇਹ ਸਾਰੇ ਬੰਦੇ ਮੇਰੇ ਨਾਲ ਐਡੇ ਬੁਰੇ ਵਕਤ 'ਚ ਖੜੇ ਰਹੇ ਤੇ ਇਹਨਾਂ ਦੇ ਹੌਸਲੇ ਕਰਕੇ, ਇਹਨਾਂ ਦੀ ਯਾਰੀ ਕਰਕੇ ਮੈਂ ਅੱਜ ਤੁਹਾਡੇ ਸਾਹਮਣੇ ਖੜਾ ਤੇ ਮੇਰੇ 'ਚ ਇਹ ਹਿੰਮਤ ਹੈ ਇਹਨਾਂ ਦੀ ਐਨਰਜੀਜ਼ ਕਰਕੇ ਕਿ ਇਹ ਮੈਨੂੰ ਛੱਡ ਕੇ ਨਹੀਂ ਗਏ। ਬੜੇ ਲੋਕੀ ਛੱਡ ਗਏ, ਬਟ ਇਹ ਮੇਰੇ ਨਾਲ ਤਾਂ ਵੀ ਖੜੇ ਨੇ, ਅੱਜ ਵੀ ਖੜੇ ਨੇ ਭਰਾਵਾਂ ਵਾਂਗੂ। ਤੇ ਮੈਨੂੰ ਬੜਾ ਮਾਣ ਹੈ ਮੇਰੀ ਯਾਰੀ ਤੇ ਕਿ ਮੈਂ ਭਾਵੇਂ ਪੈਸਾ ਜ਼ਿਆਦਾ ਨਹੀਂ ਕਮਾਇਆ ਜ਼ਿੰਦਗੀ 'ਚ, ਬਟ ਮੈਂ ਯਾਰੀ ਕਮਾ ਲਈ। ਸਭ ਕੁਝ ਆਏਗਾ ਮੇਰੀ ਜਾਨ, ਆਈ ਵੀ ਟੂ ਕਲਾਸੀ ਮੁੰਡਾ, ਸਭ ਆਏਗਾ। ਆਪ ਥੋੜਾ ਸਬਰ ਕਰੋ, ਰੁਕੋ ਜਰਾ, ਰੁਕੋ। ਸੋ ਇਹ ਹੈਗੀ ਸਾਰੀ ਰਿਪੋਰਟਾਂ, ਖਿੱਚ ਕੇ ਰੱਖੋ ਕੰਮ, ਬਲੇਸਿੰਗਸ ਦੇਈ ਚੱਲੋ ਮੈਨੂੰ, ਮੇਰੇ ਲਈ ਪ੍ਰੇ ਕਰੋ। Yo, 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 you alive now, baby. Come over, everybody. I gotta share something. I got something to share with you all you people out there. Punjabi ਬੋਲਾਂ, ਜ਼ਿਆਦਾ ਸੌਖੀ ਰਹਿੰਦੀ ਹੈ, ਅੰਗਰੇਜ਼ੀ ਸੋਚ ਸੋਚ ਕੇ ਬੋਲਣੀ ਪੈਂਦੀ ਹੈ, ਜਿੰਨੀ ਕੀ ਯਾਦ ਹੈ। ਸੋ ਮਿੱਤਰੋ, ਮੇਰੇ ਭਰਾਵੋ, ਤੁਹਾਡੇ ਕਰਕੇ ਮੈਂ ਹੇਅਰ ਕੱਟ ਕਰਾਇਆ ਹਫਤਾ ਪਹਿਲਾਂ। ਤੁਸੀਂ ਕਹਿੰਦੇ ਸੀਗੇ ਬੜੇ ਚਿਰ ਤੋਂ, ਸਾਰੇ ਲੋਕਾਂ ਨੂੰ ਈਮੇਲਾਂ ਕਰਦੇ ਸੀਗੇ, ਮੈਨੂੰ ਵੀ ਮੈਸੇਜ ਕਰਦੇ ਸੀਗੇ ਕਿ ਭਾਜੀ ਨੂੰ ਕਹੋ ਵਾਲ ਪਿੱਛੇ ਕੱਟਣ, ਉੱਚੇ ਕਰਨ। ਤੇ ਮੈਂ ਫਿਰ ਹੇਅਰ ਕੱਟ ਕਰਾ ਲਿਆ। ਮੁੜ ਕੇ ਫਿਰ ਸਾਰੇ ਕਹਿੰਦੇ ਵੀ ਦਾੜੀ ਵੀ ਰੱਖੋ ਪੁਰਾਣੇ ਸਟਾਈਲ ਵਰਗੀ। ਤੇ ਦਾੜੀ ਹੋ ਗਈ ਮੇਰੀ ਸਾਰੀ ਚਿੱਟੀ ਹੈ, ਕਾਲੀ ਕੀਤੀ ਆ ਮੈਂ। ਤੁਸੀਂ ਚਾਲੀ ਇਕਤਾਲੀ ਸਾਲ ਦੇ ਬੰਦੇ ਨੂੰ ਤੁਸੀਂ ਜਵਾਨ ਕਰਨ ਲੱਗੇ ਹੋ। ਤੁਹਾਡੇ ਕਰਕੇ ਸਭ ਕੁਝ ਕਰ ਰਿਹਾ। You are precious for me 'cause you are the reason. ਮੈਂ ਤਾਂ ਮਰ ਖੱਪ ਗਿਆ ਸੀਗਾ, ਤੁਹਾਡੇ ਕਰਕੇ ਵਾਪਸ ਆਇਆ। ਤੁਸੀਂ ਇੰਨੇ ਸਾਲ ਤੋਂ ਜੁੜੇ ਹੋ, ਤੁਹਾਡੇ ਕਰਕੇ ਮੈਨੂੰ ਰੋਟੀ ਨਸੀਬ ਹੁੰਦੀ ਹੈ, ਮੇਰੇ ਫੈਨਸ ਕਰਕੇ, ਤੇ ਮੈਨੂੰ ਹੌਸਲਾ ਮਿਲਦਾ ਹੈ, ਪਿਆਰ ਮਿਲਦਾ ਹੈ। ਤੁਸੀਂ ਮੇਰੀ ਇਨਸਪੀਰੇਸ਼ਨ ਹੋ, ਤੁਸੀਂ ਮੇਰਾ ਰੀਜ਼ਨ ਹੋ, ਤੁਹਾਡੇ ਕਰਕੇ ਸਭ ਕੁਝ ਕਰ ਰਿਹਾ। ਸੋ ਮਿੱਤਰੋ, ਬਹੁਤ ਸਾਰੀ ਗੱਲਾਂ ਨੇ, ਅੱਜ ਕਰੀਏ ਆਪਾਂ ਸ਼ੇਅਰ, ਥੋੜਾ ਚਾਨਣ ਪਾਈਏ। ਸੋ ਫਰਸਟ ਆਫ ਆਲ, There lots of things I wanna. ਪਹਿਲਾਂ ਮੈਨੂੰ ਇਹ ਦੱਸੋ ਕਿੱਦਾਂ ਲੱਗ ਰਹੀ ਦਾੜੀ? ਮੈਨੂੰ ਤਾਂ ਥੋੜੀ ਓਪਰੀ ਜਿਹੀ ਲੱਗ ਰਹੀ ਹੈ, ਅਹ ਪਤਾ ਨਹੀਂ ਸੂਟ ਕਰ ਰਹੀ, ਨਹੀਂ ਕਰ ਰਹੀ। ਗੋਲੂ ਮੋਲੂ ਹੋਇਆ ਪਿਆ, ਡਾਈਟ ਪੂਰੀ ਕਰ ਰਿਹਾ, ਬਟ ਕੀ ਕਰਾਂ ਯਾਰ, K F C original recipe, I can't fucking avoid that. So anyhow, lots of things are coming. I'm working day and night on lots of things. So I'm working on three albums right now, all produced by me, all, everything, cause ਤੁਸੀਂ ਕਹਿੰਦੇ ਸੀਗੇ ਕਿ ਮੈਂ ਹਨੀ ਸਿੰਘ ਦਾ ਮਿਊਜ਼ਿਕ ਨਹੀਂ ਆ ਰਿਹਾ। ਮੇਰੀ ਪ੍ਰੈਕਟਿਸ ਛੁੱਟ ਗਈ ਸੀਗੀ, ਕਈ ਸਾਲਾਂ ਤੋਂ ਮਿਊਜ਼ਿਕ ਨਹੀਂ ਬਣਾ ਰਿਹਾ ਸੀਗਾ, ਇਸ ਕਰਕੇ ਮੈਂ ਹਨੀ ਥ੍ਰੀ ਪੁਆਇੰਟ ਓ ਚ ਆਪਣਾ ਮਿਊਜ਼ਿਕ ਨਹੀਂ ਰੱਖਿਆ, cause I want to give the best to you people. So now I'm back in practice from several months. So in Glory, which is my E P, E P ਚ ਪਹਿਲਾਂ ਆਪਾਂ ਛੇ ਗਾਣੇ ਸੋਚੇ ਸੀ, ਘੱਟ ਗਾਣੇ ਦੀ ਹੁੰਦੀ ਆ। ਪਹਿਲਾਂ ਛੇ ਗਾਣੇ ਸੋਚੇ ਸੀਗੇ, ਬਟ ਗਾਣੇ ਬਹੁਤ ਸਾਰੇ ਬਣ ਗਏ ਆ ਹੁਣ, ਤੇ ਡੈਫੀਨਿਟਲੀ I think ਉਹਦੇ ਚ ਅੱਠ ਗਾਣੇ ਹੋਣਗੇ। ਸਾਰੇ ਮੈਂ ਗਾ ਰਿਹਾ, ਮੇਰਾ ਮਿਊਜ਼ਿਕ ਹੈ, ਤੇ ਰਾਈਟਰਸ ਮੈਂ ਡਿਸਕਲੋਜ਼ ਕਰੂੰਗਾ ਛੇਤੀ ਤੁਹਾਨੂੰ, ਜਦੋਂ ਗਾਣੇ ਸਾਰੇ ਲੌਕ ਹੋ ਜਾਣਗੇ। ਸੋਲਾਂ ਸਤਾਰਾਂ ਗਾਣਿਆਂ ਚੋਂ ਆਪਾਂ ਅੱਠ ਗਾਣੇ ਚੂਜ਼ ਕਰਾਂਗੇ ਫਾਈਨਲੀ। ਸੋ ਫਾਈਨਲ ਰਿਕਾਰਡਿੰਗਸ ਸ਼ੁਰੂ ਹੋ ਜਾਣਗੀਆਂ ਜਲਦੀ, ਤੇ this summer we gonna release uh, Glory, my E P, and we gonna enjoy the glory, and because all of you people, it's happening, everything is happening. Bholenath ਦੀ ਮਿਹਰ ਹੈ, ਸਭ ਕੁਝ ਹੋ ਰਿਹਾ ਵਧੀਆ। So there is one more good news that we gonna release the whole E P all together. All eight songs gonna be out all together. I just gonna make two music videos and I'm gonna launch one music video in summer, and all the songs, all the audios gonna be available everywhere. So ਉਸ ਤੋਂ ਬਾਅਦ ਤੁਸੀਂ ਮੇਰੀ ਕਚਹਿਰੀ ਹੋ, ਤੁਹਾਡੀ ਕਚਹਿਰੀ 'ਚ ਮੈਂ ਹਾਜ਼ਰ ਆਉਂਗਾ ਤੇ ਤੁਸੀਂ ਮੈਨੂੰ ਦੱਸੋਗੇ ਕਿਹੜੇ ਗਾਣੇ ਦਾ ਵੀਡੀਓ ਕਰਨਾ, ਤੇ ਫਿਰ ਮੈਂ ਉਸ ਗਾਣੇ ਦਾ ਵੀਡੀਓ ਕਰੂੰਗਾ। ਜਿਹੜੇ ਗਾਣੇ ਤੁਸੀਂ ਵੋਟਾਂ ਜ਼ਿਆਦਾ ਪਾਓਗੇ, ਵਾਈਬ ਆਊਟ ਕਰਕੇ ਜਿਹੜਾ ਗਾਣਾ ਤੁਹਾਨੂੰ ਪਸੰਦ ਆਏਗਾ, ਉਸੇ ਗਾਣੇ ਦੀ ਵੀਡੀਓ ਹੋਏਗੀ। ਹੁਣ ਹੁਣ ਆਪਾਂ ਇਦਾਂ ਚੱਲਾਂਗੇ, ਤੁਹਾਨੂੰ ਹਾਜ਼ਰ ਨਾਜ਼ਰ ਮੰਨ ਕੇ ਆਪਾਂ ਇਨਵੋਲਵ ਕਰਕੇ ਚੱਲਾਂਗੇ। Eli Mangat in the house. What's happening, Eli brother? ਮੇਰੀ ਜਾਨ, ਕਦੀ ਪਤਲਾ ਨਾ ਹੋਈ ਬਸ, ਤੂੰ ਤੂੰ ਐਦਾਂ ਹੀ ਫੱਬਦਾ। ਸੋ ਮੈਂ ਆਪਣੇ ਟੌਪਿਕ ਤੇ ਵਾਪਸ ਆਉਣਾ ਜੀ। Anshuman, my darling, what's happening, brother? So ਤਾਂ ਪਹਿਲਾਂ ਤਾਂ ਜੀ ਗਲੋਰੀ ਸਮਰ ਚ ਆ ਰਹੀ ਹੈ। ਉਸ ਤੋਂ ਬਾਅਦ ਇੱਕ ਆਰਟਿਸਟ ਹੈ, ਬਹੁਤ ਖਤਰਨਾਕ ਰੈਪਰ ਹੈ, ਉਹਦਾ ਨਾਂ ਹਲੇ ਡਿਸਕਲੋਜ਼ ਨਹੀਂ ਕਰੂੰਗਾ, ਸਿੱਧਾ ਉਹਦਾ ਪੋਸਟਰ ਆਪਾਂ ਪਾਵਾਂਗੇ ਦੋ ਹਫ਼ਤਿਆਂ 'ਚ।
ਤੇ ਉਹਦੀ ਪੂਰੀ ਐਲਬਮ ਮੈਂ ਪ੍ਰੋਡਿਊਸ ਕਰ ਰਿਹਾ, ਸਾਰਾ ਮੇਰਾ ਮਿਊਜ਼ਿਕ ਹੈ। ਇੱਕ ਗਾਣੇ 'ਚ ਮੈਂ ਸਿਰਫ ਰੈਪ ਕਰ ਰਿਹਾ ਉਹਦੇ, ਬਾਕੀ ਮਲਟੀਪਲ ਆਰਟਿਸਟ ਉਹਦੇ 'ਚ ਛੋਟ ਅਸੀਂ ਫੀਚਰ ਕਰ ਰਹੇ ਹਾਂ। ਤੇ ਉਹ ਬਹੁਤ ਹੀ ਬ੍ਰਿਲੀਅੰਟ ਆਰਟਿਸਟ ਹੈ, one of my favourite artist, ਤੇ ਉਹਦਾ ਪੂਰਾ ਐਲਬਮ ਦਾ ਮਿਊਜ਼ਿਕ ਮੈਂ ਕਰ ਰਿਹਾ। ਤੇ ਤੀਜੀ ਤੇ ਤੁਹਾਨੂੰ ਪਤਾ ਹੀ ਹੈ, ਇੰਟਰਨੈਸ਼ਨਲ ਵਿਲੇਜਰ ਟੂ ਚੱਲ ਰਹੀ ਹੈ। ਇੰਟਰਨੈਸ਼ਨਲ ਵਿਲੇਜਰ ਟੂ ਬਹੁਤ ਸਾਰੇ ਲੈਜੈਂਡਰੀ ਆਰਟਿਸਟ ਉਹਦੇ ਚ ਇਨਵੋਲਵ ਨੇ ਤੇ ਉਹ ਸਾਰੇ ਮੇਰੇ ਕੋਲ ਆ ਰਹੇ ਨੇ ਆਪਣੇ ਟਾਈਮ ਕੱਢ ਕੇ। ਅਸੀਂ ਜੈਮਿੰਗ ਕਰ ਰਹੇ ਹਾਂ, ਬਹੁਤ ਸਾਰਾ ਮੈਟਰ ਡਿਸਕਸ ਹੋ ਰਿਹਾ ਤੇ ਉਹਦੇ ਕਰਕੇ ਥੋੜਾ ਜਿਹਾ ਉਹਨੂੰ ਟਾਈਮ ਲੱਗ ਰਿਹਾ। That's why I announce Glory ਕਿ ਤੁਹਾਨੂੰ ਕੁਝ ਨਾ ਕੁਝ ਮਿਲਦਾ ਰਵੇ ਸੁਣਨ ਨੂੰ ਵਧੀਆ। ਤੇ International Villager two is gonna be epic, and ਮੇਰੀ ਕੋਸ਼ਿਸ਼ ਹੈ ਕਿ ਜਿੱਦਾਂ ਇੰਟਰਨੈਸ਼ਨਲ ਵਿਲੇਜਰ ਵਨ ਗਿਆਰਾਂ ਨਵੰਬਰ ਨੂੰ ਆਈ ਸੀਗੀ, ਗਿਆਰਾਂ ਗਿਆਰਾਂ ਗਿਆਰਾਂ, ਤੇ ਇੰਟਰਨੈਸ਼ਨਲ ਵਿਲੇਜਰ ਟੂ ਵੀ ਆਪਾਂ ਟਾਰਗੇਟ ਕਰ ਰਹੇ ਹਾਂ, ਕੋਸ਼ਿਸ਼ ਕਿ eleventh of November ਦੋ ਹਜ਼ਾਰ ਚੌਵੀ ਨੂੰ ਰਿਲੀਜ਼ ਹੋਵੇ। ਉਸ ਤੋਂ ਪਹਿਲਾਂ ਗਲੋਰੀ ਆ ਰਹੀ ਹੈ ਜੀ। ਗਲੋਰੀ 'ਚ ਅੱਠ ਗਾਣੇ ਨੇ, ਉਹ ਅੱਠ ਗਾਣਿਆਂ ਦੇ ਤੁਹਾਨੂੰ ਸਾਰੇ ਮਿਊਜ਼ਿਕ ਵੀਡੀਓ ਬਣਾ ਕੇ ਅਸੀਂ ਸੁੱਟੀ ਜਾਵਾਂਗੇ, ਜਿੱਦਾਂ ਜਿੱਦਾਂ ਤੁਸੀਂ ਵੋਟ ਕਰੋਗੇ। ਸੋ ਇਹ ਹੈਗੀ ਰਿਪੋਰਟ ਐਲਬਮਾਂ ਦੀ। ਤੇ ਡਾਕੂਮੈਂਟਰੀ ਦੀ ਇਹ ਰਿਪੋਰਟ ਹੈਗੀ ਜੀ। ਡਾਕੂਮੈਂਟਰੀ ਕੰਪਲੀਟ ਹੋ ਗਈ ਹੈ ਐਡਿਟ, ਮੈਂ ਐਡਿਟ ਵੇਖ ਲਿਆ, ਬੜੀ ਕ੍ਰੇਜ਼ੀ ਬਣੀ ਹੈ ਡਾਕੂਮੈਂਟਰੀ। ਤੁਹਾਨੂੰ ਬੜਾ ਸਵਾਦ ਆਏਗਾ, ਮੇਰੇ ਬਾਰੇ ਪਤਾ ਚੱਲੇਗਾ ਸਭ ਕੁਝ, everything everything about me you want to know. Raj ਪਾਜੀ, lots coming, lots coming baby, lots coming. ਰਾਜ ਪਾਜੀ ਮੇਰੀ ਜਾਨ, ਮੇਰੇ ਸਾਰੇ ਮਿੱਤਰ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ, ਸਾਰਿਆਂ ਦਾ ਨਾਮ ਲਵਾਂਗਾ ਮੈਂ। ਰੋਹਿਤ ਬਾਈ, ਮਧੂਕਾਂਤ, ਅਲਫਾਜ਼, ਰਾਜ ਬਾਈ, ਪ੍ਰਦੀਪ ਬਾਈ, ਉਮੇਸ਼, ਜ਼ੈਕ, ਇੰਡੋ, ਸਟੀਵ, ਲਿਓ, ਇਹ ਸਾਰੇ ਬੰਦੇ ਮੇਰੇ ਨਾਲ ਐਡੇ ਬੁਰੇ ਵਕਤ 'ਚ ਖੜੇ ਰਹੇ ਤੇ ਇਹਨਾਂ ਦੇ ਹੌਸਲੇ ਕਰਕੇ, ਇਹਨਾਂ ਦੀ ਯਾਰੀ ਕਰਕੇ ਮੈਂ ਅੱਜ ਤੁਹਾਡੇ ਸਾਹਮਣੇ ਖੜਾ ਤੇ ਮੇਰੇ 'ਚ ਇਹ ਹਿੰਮਤ ਹੈ ਇਹਨਾਂ ਦੀ ਐਨਰਜੀਜ਼ ਕਰਕੇ ਕਿ ਇਹ ਮੈਨੂੰ ਛੱਡ ਕੇ ਨਹੀਂ ਗਏ। ਬੜੇ ਲੋਕੀ ਛੱਡ ਗਏ, ਬਟ ਇਹ ਮੇਰੇ ਨਾਲ ਤਾਂ ਵੀ ਖੜੇ ਨੇ, ਅੱਜ ਵੀ ਖੜੇ ਨੇ ਭਰਾਵਾਂ ਵਾਂਗੂ। ਤੇ ਮੈਨੂੰ ਬੜਾ ਮਾਣ ਹੈ ਮੇਰੀ ਯਾਰੀ ਤੇ ਕਿ ਮੈਂ ਭਾਵੇਂ ਪੈਸਾ ਜ਼ਿਆਦਾ ਨਹੀਂ ਕਮਾਇਆ ਜ਼ਿੰਦਗੀ 'ਚ, ਬਟ ਮੈਂ ਯਾਰੀ ਕਮਾ ਲਈ। ਤੇ ਮੇਰੇ ਪਾਪਾ ਹਮੇਸ਼ਾ ਇਹੀ ਕਹਿੰਦੇ ਨੇ ਕਿ ਯਾਰੀ is very important, and that's I think that's everything. ਤੇ ਰਾਜ ਬਾਈ, ਤੁਸੀਂ ਤਿਆਰੀ ਖਿੱਚ ਲਓ ਹੁਣ, ਟੇਪਾਂ ਮੈਂ ਰੈਡੀ ਕਰੀ ਚੱਲਾਂ, ਬਾਕੀ ਤਿਆਰੀ ਤੁਹਾਡੀ ਹੈ। ਯੋ ਯੋ ਆਕਸਾਈਡ ਸਾਰੇ ਤੁਹਾਡੇ ਚੇਲੇ ਨੇ, ਤੁਸੀਂ ਹੈਂਡਲ ਕਰਦੇ ਹੋ ਸਾਰਾ ਕੁਝ। ਮੀਰ ਗੁਲਾਟੀ, ਗੁਲਾਟੀ ਸਾਹਿਬ, सब कुछ आएगा मेरी जान, आई we to classy ਮੁੰਡਾ, सब आएगा। अब थोड़ा सब्र करो, रुको जरा, रुको।
ਤੇ ਸਭ ਕੁਝ ਆਏਗਾ ਵੀਰੋ, ਭੋਲੇਨਾਥ ਦੀ ਮਿਹਰ ਰਹੀ, ਸਭ ਕੁਝ ਵਧੀਆ ਚੱਲਦਾ ਰਿਹਾ ਤੇ ਬਹੁਤ ਕੁਝ ਆਏਗਾ। ਤੇ ਡਾਕੂਮੈਂਟਰੀ ਵੀ ਐਡਿਟ ਹੋ ਗਈ ਹੈ, ਬਟ ਉਹਨੂੰ ਹਲੇ ਬੈਕਗ੍ਰਾਉਂਡ ਹੋਣਾ ਹੈ ਤੇ Netflix ਦਾ ਇੰਟਰਨਲ ਪ੍ਰੋਸੈਸ ਹੁੰਦਾ ਹੈ ਤਿੰਨ ਸਾਢੇ ਤਿੰਨ ਮਹੀਨੇ ਦਾ, ਉਹਨੂੰ ਦੋ ਸੌ ਲੈਂਗੁਏਜ, ਕਿਉਂਕਿ it's not India release, it's an international project. It's gonna get released in uh, one ninety countries in almost one seventy languages. So they have to dub it in all the languages, and the packaging and everything gonna take time. And then it gonna get released probably near about September, October this year. ਸੋ ਇਹ ਹੈਗੀ ਸਾਰੀ ਰਿਪੋਰਟਾਂ, ਖਿੱਚ ਕੇ ਰੱਖੋ ਕੰਮ, ਬਲੇਸਿੰਗਸ ਦੇਈ ਚੱਲੋ ਮੈਨੂੰ, ਮੇਰੇ ਲਈ ਪ੍ਰੇ ਕਰੋ, ਆਪਣੇ ਲਈ ਪ੍ਰੇ ਕਰੋ, ਮੇਰੇ ਪਰਿਵਾਰ ਲਈ, ਮੇਰੇ ਯਾਰਾਂ ਲਈ ਪ੍ਰੇ ਕਰੋ, ਮੇਰੀ ਭੈਣ ਲਈ ਪ੍ਰੇ ਕਰੋ ਤੇ ਸਾਰੇ ਖੁਸ਼ ਰਹੋ। ਤੇ ਫਿਰ ਮਿਲਦੇ ਹਾਂ ਨਰਾਤਰੇ ਦੀਆਂ ਤੇ ਵਿਸਾਖੀ ਵੀ ਆਉਣ ਵਾਲੀ ਹੈ ਤੇ ਈਦ ਵੀ ਆਉਣ ਵਾਲੀ ਹੈ ਤੇ ਰਮਜ਼ਾਨ ਦੀਆਂ ਸਾਰਿਆਂ ਨੂੰ ਮੇਰੇ ਵੱਲੋਂ ਮੁਬਾਰਕਾਂ। ਸਾਰੇ ਤੰਦਰੁਸਤ ਰਹੋ, ਖੁਸ਼ ਰਹੋ। Signing out, Yo Yo Honey Singh. Peace out. Love me, hate me, do whatever you feel like. I'm yours.